The Punjab Bolda channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਇਸ ਵਕਤ ਵੱਡੀ ਅਪਡੇਟ, ਬੰਟੀ ਬੈਂਸ ਨੇ ਜਿੱਥੇ ਵੱਡਾ ਖੁਲਾਸਾ ਕਰ ਦਿੱਤਾ ਹੈ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਦੇ ਬਾਰੇ ਔਰ ਸਿੱਧੂ ਮੂਸੇਵਾਲੇ ਦੇ ਬਾਰੇ ਵੀ ਉਸਨੇ ਆਪਣੀ ਜ਼ੁਬਾਨ ਖੋਲ੍ਹੀ ਹੈ, ਜਿਸ ਨੇ ਕਿ ਸਾਰਿਆਂ ਨੂੰ ਹਿਲਾ ਕੇ ਰੱਖ ਦਿੱਤਾ ਹੈ। ਜੀ ਹਾਂ, ਬੰਟੀ ਬੈਂਸ ਦਾ ਇਸ ਵਾਰ ਬੋਲਿਆ ਜਾਣਾ ਬਹੁਤ ਖਤਰਨਾਕ ਸਾਬਤ ਹੋਇਆ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਅੰਦਰਲੀ ਗੱਲ ਕਿ ਆਖਰ ਸਿੱਧੂ ਮੂਸੇਵਾਲਾ ਕਿਹੋ ਜਿਹਾ ਇਨਸਾਨ ਸੀ। ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦੇ ਮਾਪਿਆਂ ਦੇ ਵਿਚਕਾਰ ਚੱਲ ਰਹੇ ਵਿੱਤੀ ਵਿਵਾਦ ਦੇ ਵਿਚਕਾਰ ਬੰਟੀ ਬੈਂਸ ਨੇ ਹਾਲ ਹੀ ਦੇ ਵਿੱਚ ਸਿੱਧੂ ਦੀ ਮਾਂ ਚਰਨ ਕੌਰ ਅਤੇ ਸੰਗੀਤ ਨਿਰਦੇਸ਼ਕ ਬੰਟੀ ਬੈਂਸ ਦੇ ਵਿਚਕਾਰ ਹੋਈ ਗੱਲਬਾਤ ਦਾ ਇੱਕ ਆਡੀਓ ਕਲਿੱਪ ਜਾਰੀ ਕੀਤਾ ਗਿਆ। ਇਸ ਤੋਂ ਬਾਅਦ ਵਿਵਾਦ ਰੁਕਣ ਦਾ ਨਾਮ ਹੀ ਨਹੀਂ ਲੈ ਰਿਹਾ ਹੈ। ਹੁਣ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੇ ਬੰਟੀ ਬੈਂਸ ਨੂੰ ਸਵਾਲ ਕੀਤੇ ਨੇ ਕਿ ਇਹਨਾਂ ਸਵਾਲਾਂ ਦੇ ਰਾਹੀਂ ਮੁੜ ਤੋਂ ਬੰਟੀ ਬੈਂਸ ਤੇ ਇਲਜ਼ਾਮ ਵੀ ਲਗਾਏ ਜਾ ਰਹੇ ਨੇ। ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਨੇ ਬੰਟੀ ਬੈਂਸ ਤੇ ਸਵਾਲ ਚੁੱਕਦੇ ਹੋਏ ਕਿਹਾ ਹੈ ਕਿ ਬੰਟੀ ਬੈਂਸ ਨੇ ਮਿਲੀ ਭੁਗਤ ਕਰਕੇ ਐਗਰੀਮੈਂਟ ਕਰਵਾਇਆ ਸੀ, ਉਹਨਾਂ ਦੇ ਪੁੱਤ ਦੇ ਕੰਮ ਦਾ ਸਾਰਾ ਡਾਟਾ ਉਹਨਾਂ ਨੂੰ ਦੇਣਾ ਚਾਹੀਦਾ ਸੀ, ਪਰ ਬੰਟੀ ਬੈਂਸ ਨੇ ਇਸ ਸੰਬੰਧੀ ਸਾਰੀ ਜਾਣਕਾਰੀ ਗੁਰਪ੍ਰੀਤ ਦੇ ਸ਼ਬੀਰ ਨੂੰ ਦਿੱਤੀ। ਉਹਨਾਂ ਇਹ ਵੀ ਕਿਹਾ ਹੈ ਕਿ 500 ਕਰੋੜ ਰੁਪਏ ਤੋਂ ਉੱਪਰ ਦੀ ਰਕਮ ਦਾ ਕੋਈ ਹਿਸਾਬ ਕਿਤਾਬ ਹੀ ਨਹੀਂ ਦਿੱਤਾ ਜਾ ਰਿਹਾ ਹੈ। ਉੱਥੇ ਹੀ ਦੂਜੇ ਪਾਸੇ ਇਲਜ਼ਾਮਾਂ ਤੇ ਬੰਟੀ ਬੈਂਸ ਦਾ ਨਵਾਂ ਜਵਾਬ ਵੀ ਸਾਹਮਣੇ ਆਇਆ। ਉਹਨਾਂ ਨੇ ਕਿਹਾ ਹੈ, ਉਹ ਸਾਰਾ ਕੰਮ ਲੀਗਲ ਕਰਨਾ ਚਾਹੁੰਦਾ ਸੀ। ਲੀਗਲ ਕੰਮ ਕਰਨ ਲਈ ਕੰਟਰੈਕਟ ਸਾਈਨ ਜਲਦ ਕਰਵਾਉਣਾ ਪਿਆ। ਮੈਂ ਵੱਡੇ ਭਰਾ ਵਾਂਗ ਸਾਰਾ ਕੰਮ ਖੁਦ ਲੀਗਲ ਕਰਵਾਇਆ ਹੈ। ਉਹ ਕੰਟਰੈਕਟ 'ਚ ਕਮਾਈ ਦਾ 100% ਹਿੱਸਾ ਕੰਟੈਂਟ ਕ੍ਰੀਏਟਰ ਦਾ ਲਿਖਵਾਇਆ ਏ, ਕ੍ਰੀਏਟਰ ਦਾ ਲਿਖਵਾਇਆ ਗਿਆ। ਉਹਨਾਂ ਇਹ ਵੀ ਕਿਹਾ ਹੈ ਕਿ ਉਹ ਪਰਿਵਾਰ ਦੇ ਨਾਲ ਹੈ ਅਤੇ ਸੱਚ ਦੇ ਨਾਲ ਹੈ। ਬੀਤੇ ਦਿਨ ਮੂਸੇਵਾਲਾ ਦੀ ਮਾਤਾ ਚਰਨ ਕੌਰ ਨੇ ਬੰਟੀ ਬੈਂਸ ਤੇ ਵੱਡੇ ਵੱਡੇ ਇਲਜ਼ਾਮ ਲਗਾ ਦਿੱਤੇ ਨੇ। ਉਹਨਾਂ ਕਿਹਾ ਹੈ ਕਿ ਬੰਟੀ ਬੈਂਸ ਸਾਲ 2025 ਤੋਂ ਪਹਿਲਾਂ ਸ਼ਬੀਰ ਮੋਮਿਨ ਨੂੰ ਜਾਣਦਾ ਵੀ ਨਹੀਂ ਸੀ। ਸਿੱਧੂ ਦੇ ਸਮੇਂ ਤੋਂ ਬਾਅਦ 'ਚ ਵੀ ਪੈਸਿਆਂ ਦਾ ਸਾਰਾ ਹਿਸਾਬ ਕਿਤਾਬ ਬੰਟੀ ਦੀ ਦੇਖ ਰੇਖ ਦੇ ਵਿੱਚ ਹੀ ਹੁੰਦਾ ਰਿਹਾ। ਉਹਨਾਂ ਅੱਗੇ ਕਿਹਾ ਹੈ ਕਿ ਬੰਟੀ ਬੈਂਸ ਵੱਲੋਂ ਜੋ ਆਡੀਓ ਸਾਂਝੀ ਕੀਤੀ ਗਈ, ਉਹ ਤੋੜ ਮਰੋੜ ਕੇ ਪੇਸ਼ ਕੀਤੀ ਗਈ ਹੈ। ਸਿੱਧੂ ਦੀ ਮੌਤ ਦੇ 4 ਦਿਨ ਬਾਅਦ ਹੀ ਬੰਟੀ ਬੈਂਸ ਵੱਲੋਂ ਐਗਰੀਮੈਂਟ ਦਸਤਖਤ ਕਰਵਾਏ ਗਏ ਸਨ। ਪਰ ਤੁਹਾਨੂੰ ਦੱਸ ਦਈਏ ਕਿ ਆਖਰਕਾਰ ਦੋਵੇਂ ਧਿਰਾਂ ਦੇ ਜਿਹੜੇ ਦਾਅਵੇ ਨੇ, ਉਹ ਕੀਤੇ ਜਾ ਰਹੇ ਨੇ, ਪਰ ਹੁਣ ਕਿਸ ਦੀ ਗੱਲ ਦੇ ਵਿੱਚ ਸੱਚਾਈ ਹੈ, ਕਿਸ ਦੀ ਗੱਲ ਦੇ ਵਿੱਚ ਨਹੀਂ, ਇਸ ਦੇ ਵਿੱਚ ਕੋਈ ਵੀ ਕੁਝ ਕਿਹਾ ਨਹੀਂ ਜਾ ਸਕਦਾ ਹੈ। ਸੋ ਪੋਸਟਾਂ ਦੇ ਰਾਹੀਂ ਉਹਨਾਂ ਨੇ ਸਿੱਧੂ ਮੂਸੇਵਾਲੇ ਦਾ ਜਿਹੜਾ ਹੈ ਉਹਨਾਂ ਦੀ ਮਾਤਾ ਤੇ ਇੱਕ ਕਥਿਤ ਆਡੀਓ ਵੀ ਜਿਹੜੀ ਹੈ ਸਾਂਝੀ ਕੀਤੀ ਗਈ ਹੈ। ਬੰਟੀ ਬੈਂਸ ਨੇ ਆਪਣੇ ਸੋਸ਼ਲ ਮੀਡੀਆ ਦੇ ਖਾਤਿਆਂ ਉੱਤੇ ਪੋਸਟਾਂ ਪਾ ਕੇ ਆਪਣਾ ਪੱਖ ਵੀ ਜਿਹੜਾ ਹੈ ਉਹ ਜ਼ਰੂਰ ਰੱਖਿਆ ਹੈ। ਤੁਹਾਨੂੰ ਦੱਸ ਦਈਏ ਕਿ ਆਖਰਕਾਰ ਜੇ ਗੱਲ ਕੀਤੀ ਜਾਵੇ ਤਾਂ ਸਿੱਧੂ ਮੂਸੇਵਾਲੇ ਦੇ ਜਾਣ ਤੋਂ ਬਾਅਦ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਆਖਰ ਬੰਟੀ ਬੈਂਸ ਨੇ ਇਹ ਵੀ ਦੱਸਿਆ ਹੈ ਕਿ ਜਦੋਂ ਸਿੱਧੂ ਮੂਸੇਵਾਲੇ ਅਤੇ ਬੱਬੂ ਮਾਨ ਦੇ ਵਿਚਕਾਰ ਦਿੜਬੇ ਵਾਲੀ ਕੰਟਰੋਵਰਸੀ ਚੱਲ ਰਹੀ ਸੀ, ਉਸ ਦੌਰਾਨ ਸਿੱਧੂ ਅਕਸਰ ਉਸ ਤੋਂ ਪੁੱਛਦਾ ਸੀ ਕਿ ਉਸ ਦੀ ਬੱਬੂ ਮਾਨ ਦੇ ਨਾਲ ਗੱਲਬਾਤ ਹੁੰਦੀ ਹੈ। ਬੰਟੀ ਦੇ ਮੁਤਾਬਕ ਉਹਨਾਂ ਦੀ ਚੈਟ ਵੀ ਸਿੱਧੂ ਨੂੰ ਦਿਖਾਈ ਜਾਂਦੀ ਸੀ ਅਤੇ ਸਿੱਧੂ ਖਾਸ ਤੌਰ ਤੇ ਬੱਬੂ ਮਾਨ ਦੇ ਸੁਭਾਅ ਬਾਰੇ ਜਾਣਨਾ ਚਾਹੁੰਦਾ ਸੀ। ਬੰਟੀ ਨੇ ਵੀ ਕਿਹਾ ਹੈ ਕਿ ਉਸਨੇ ਹਮੇਸ਼ਾ ਬੱਬੂ ਮਾਨ ਦਾ ਸੁਭਾਅ ਵਧੀਆ ਦੱਸਿਆ। ਸਿੱਧੂ ਮੂਸੇਵਾਲਾ ਤੇ ਬੱਬੂ ਮਾਨ ਦੇ ਵਿਚਕਾਰ ਕੋਈ ਕੰਟਰੋਵਰਸੀ ਨਹੀਂ ਸੀ। ਸੋਸ਼ਲ ਮੀਡੀਆ ਤੇ ਕੁਝ ਲੋਕ ਹੀ ਉਸ ਨੂੰ ਹਵਾ ਦੇ ਰਹੇ ਸੀ, ਪਰ ਜੋ ਹੁਣ ਗੱਲ ਚੱਲ ਰਹੀ ਹੈ ਕਿ ਆਖਰ ਸ਼ਾਇਦ ਮੇਰੇ ਤੇ ਸ਼ੱਕ ਕੀਤਾ ਜਾ ਰਿਹਾ ਹੈ ਕਿ ਮੈਂ ਸ਼ਾਇਦ ਕੋਈ ਘਪਲਾ ਕੀਤਾ, ਜਦ ਕਿ ਮੈਂ ਕੁਝ ਵੀ ਨਹੀਂ ਕੀਤਾ। ਬੰਟੀ ਬੈਂਸ ਨੇ ਆਪਣਾ ਸਪਸ਼ਟੀਕਰਨ ਸਪਸ਼ਟ ਕਰ ਦਿੱਤਾ ਹੈ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।